ਸੀਜ਼ਨ ਤੋਂ ਪਹਿਲਾਂ ਅਨਾਜ ਮੰਡੀ ਭਵਾਨੀਗੜ੍ਹ ਦੇ ਵਿੱਚ ਅੱਜ ਆੜ੍ਹਤੀ ਐਸੋਸੀਏਸ਼ਨ ਅਤੇ ਵਪਾਰੀ ਅਤੇ ਟਰੱਕ ਯੂਨੀਅਨ ਦੇ ਵੱਲੋਂ ਮੀਟਿੰਗ ਕੀਤੀ ਗਈ ਅਤੇ ਜੀਰੀ ਦੀ ਖਰੀਦ ਨੂੰ ਲੈ ਕੇ ਚਰਚਾ ਕੀਤੀ ਗਈ। ਇਸ ਨੂੰ ਲੈ ਕੇ ਜਾਣਕਾਰੀ ਦਿੰਦੇ ਹੋਏ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ ਦੇ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਬਾਸਮਤੀ ਦੀ ਖਰੀਦ ਨੂੰ ਲੈ ਕੇ ਉਹਨਾਂ ਨੇ ਅੱਜ ਮੀਟਿੰਗ ਤੇ ਫੈਸਲਾ ਲਿਆ ਹੈ ਕਿ ਕਿਸਾਨਾਂ ਨੂੰ ਬਾਕੀ ਮੰਡੀਆਂ ਦੇ ਨਾਲੋਂ ਵੱਧ ਰੇਟ ਦਿੱਤਾ ਜਾਵੇਗਾ ਤੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਵੱਧ ਤੋਂ ਵੱਧ ਮੰਡੀ ਦੇ ਵਿੱਚ ਆ ਕੇ ਲਾਭ ਉਠਾਉਣ। ਇਸ ਮੌਕੇ ਵਪਾਰੀ ਦੇ ਵੱਲੋਂ ਵੀ ਕਿਸਾਨਾਂ ਨੂੰ ਅਪੀਲ ਕੀਤੀ ਗਈ ਕਿ ਕਿਸਾਨ ਆਪਣੀ ਜੀਰੀ ਨੂੰ ਅਨਾਜ ਮੰਡੀ ਭਵਾਨੀਗੜ੍ਹ ਦੇ ਵਿੱਚ ਲੈ ਕੇ ਆਉਣ ਅਤੇ ਉਹਨਾਂ ਦਾ ਬਣਦਾ ਰੇਟ ਉਹਨਾਂ ਨੂੰ ਦਿੱਤਾ ਜਾਵੇਗਾ। ਇਸ ਮੌਕੇ ਤੇ ਗੁਰਪ੍ਰੀਤ ਸਿੰਘ, ਪ੍ਰਧਾਨ ਟਰੱਕ ਯੂਨੀਅਨ ਦੇ ਨੇ ਵੀ ਆਸ਼ਵਾਸਨ ਦਿੱਤਾ। ਉਹਨਾਂ ਦੇ ਵੱਲੋਂ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ, ਇਸ ਦਾ ਭਰੋਸਾ ਦਿੱਤਾ ਗਿਆ।
ਸਾਡੀ ਜੋ ਐਸੋਸੀਏਸ਼ਨ ਹੈ, ਪਿਛਲੇ ਵਾਰੀ ਵੀ ਅਸੀਂ ਸਟਾਰਟ ਕਰਾਈ ਦੀ, ਜੋ ਮੇਨ ਅੱਜ ਸਾਡੀ ਮੀਟਿੰਗ ਸੀ ਬਾਸਮਤੀ ਜੀਰੀ ਦੀ ਪਰਚੇਜ ਸੰਬੰਧੀ। ਤੇ ਲਾਸਟ ਈਅਰ ਅਸੀਂ ਸਾਡੀ ਮੰਡੀ ਭਵਾਨੀਗੜ੍ਹ 'ਚ ਸ਼ੁਰੂ ਹੋਈ ਸੀ ਪਹਿਲੀ ਵਾਰੀ ਬਾਸਮਤੀ ਦੀ ਪਰਚੇਜ, ਬਾਹਰੋਂ ਪਰਚੇਜਰ ਆਏ ਸੀ, ਸਾਡੇ ਭਵਾਨੀਗੜ੍ਹ ਲੋਕਲ ਵੀ ਸੀ। ਇਸ ਵਾਰੀ ਵੀ ਅੱਜ ਉਸੇ ਸੰਬੰਧ 'ਚ ਮੀਟਿੰਗ ਚੱਲ ਰਹੀ ਹੈ ਸਾਡੀ, ਪਰਚੇਜ਼ਰ ਆਏ ਹੋਏ ਨੇ ਸਾਡੇ ਕੋਲ ਤੇ ਨਾਲ ਹੀ ਟਰੱਕ ਯੂਨੀਅਨ ਦੇ ਪ੍ਰਧਾਨ ਸਾਡੇ ਗੁਰਪ੍ਰੀਤ ਸਿੰਘ ਜੀ ਤੇ ਇਹਨਾਂ ਦੀ ਸਾਰੀ ਟੀਮ ਸਾਡੇ ਕੋਲ ਆਈ ਹੋਈ ਹੈ, ਕਿਉਂਕਿ ਜੋ ਟਰੱਕਸ ਦੇ ਰੇਟ ਵਗੈਰਾ ਨੇ ਉਹਨਾਂ ਲਈ ਵੀ ਇਹਨਾਂ ਨੇ ਸਾਨੂੰ ਪੂਰੀ ਮਦਦ ਕੀਤੀ ਹੈ ਵੀ ਮੰਡੀ 'ਚ ਜੋ ਬਾਸਮਤੀ ਦੀ ਪਰਚੇਜ ਆਵੇ, ਅਸੀਂ ਰੇਟ ਆਪਣੇ ਘੱਟ ਤੋਂ ਘੱਟ ਰੱਖਾਂਗੇ ਤਾਂ ਜੋ ਆਲੇ ਦੁਆਲੇ ਵਾਲੀਆਂ ਮੰਡੀਆਂ ਨੂੰ ਵੀ ਉਰੇ ਰੇਟ ਵੱਧ ਸਕਣ ਤੇ ਸਾਡੇ ਕੋਲ ਉਰੇ ਬਾਸਮਤੀ ਦੀ ਜੀਰੀ ਜੋ ਮੰਡੀ 'ਚ ਆਵੇ ਵੱਧ ਤੋਂ ਵੱਧ ਆਵੇ।
ਤਾਂ ਹਾਲੇ ਕਿਸਾਨਾਂ ਨੂੰ ਇਸ ਸੰਬੰਧੀ ਜਾਣਕਾਰੀ ਨਹੀਂ ਮਿਲੀ, ਤਾਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਭਵਾਨੀਗੜ੍ਹ ਦੇ ਲੱਗਦੇ ਪਿੰਡਾਂ?
ਭਵਾਨੀਗੜ੍ਹ ਦੇ ਦੇਖੋ ਸਾਰੇ ਸਾਡੇ ਭਵਾਨੀਗੜ੍ਹ ਦੇ ਇਲਾਕਾ ਨਿਵਾਸੀ ਨੇ, ਸਾਡੇ ਕਿਸਾਨ ਵੀਰਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਭਵਾਨੀਗੜ੍ਹ ਦੀ ਮੰਡੀ 'ਚ ਬਾਸਮਤੀ ਦੀ ਜੋ ਜੀਰੀ ਹੈ ਉਹਦੀ ਪਰਚੇਜ ਸ਼ੁਰੂ ਹੋ ਚੁੱਕੀ ਹੈ, ਤੁਸੀਂ ਵੱਧ ਤੋਂ ਵੱਧ ਲੈ ਕੇ ਆਓ। ਆਲੇ ਦੁਆਲੇ ਵਾਲੀਆਂ ਮੰਡੀਆਂ ਨੂੰ ਜੋ ਪਰਚੇਜਰਾਂ ਨੇ ਸਾਨੂੰ ਆਪਣਾ ਵਾਅਦਾ ਕੀਤਾ ਵੀ ਆਲੇ ਦੁਆਲੇ ਵਾਲੀਆਂ ਮੰਡੀਆਂ ਨੂੰ ਅਸੀਂ 50-100 ਰੁਪਏ ਉਰੇ ਆਲੇ ਦੁਆਲੇ ਨੂੰ ਰੇਟ ਵੱਧ।